ਬੰਦੇ ਖੁਸ਼ ਆ ਬਾਈ ਪੂਰੇ। ਅੰਕਲ ਜੋਸ਼ ਮਾ ਪੂਰੇ ਅੱਜ। ਹਾਂ ਅੰਕਲ ਜੀ, ਆਪਣੇ ਟਰੈਕਟਰ ਨੰਬਰ ਆ ਗਿਆ।
ਹਾਂਜੀ, ਆ ਗਿਆ ਜੀ, ਆ ਗਿਆ। ਹੁਣ ਪਾਉਣ ਲੱਗੇ ਹਾਲ।
ਹਾਂ, ਆ ਗਈ ਵਾਰੀ ਆਪਣੇ ਵਾਲੇ ਦੀ।
ਆ ਗਏ ਜੀ, ਆ ਗਏ।
ਹੈ ਮਾੜਾ ਜਿਹਾ ਖੁਸ਼ ਅੰਦਰ ਤੇ।
ਉਹ ਇਹਦਾ ਖੁਸ਼, ਇਹਦਾ ਇੱਕ ਸੀਟੀ ਦੇਖਣੀ ਕਿਹੜੀ ਵੱਜਦੀ ਆ।
ਨਹੀਂ ਨਹੀਂ ਯਾਰ, 13 ਹਾਲ ਤੇ ਹੁਣ 15 ਏ।
ਨਹੀਂ ਨਹੀਂ, ਹੈਂ, ਹਾਂ, ਜਾਂ 13 13 15 ਜ਼ੋਰ ਲੱਗੂਗਾ ਟਰੈਕਟਰ ਦਾ 15 ਹਾਲ।
ਯਾਰ ਆਪਾਂ ਪਹਿਲਾਂ ਲੈ ਗਏ ਤੇ ਹੁਣ ਜ਼ੋਰ ਲੱਗੂਗਾ।
ਉਦੋਂ ਵੀ 15 ਹੀ ਜਦੋਂ ਖਿੱਚੇ ਆਪਾਂ ਛੱਡ ਗਏ ਸੀ।
ਆਹੋ ਆਹੋ, ਚੱਲ ਹੋ ਗਿਆ, ਹੋ ਗਿਆ।
ਮੈਂ ਤਾਂ ਅੰਕਲ ਵਾਲੀ, ਹਾਂ, ਪਰ ਉਦੋਂ 15 ਤੇ।
ਇਹ ਤੋਂ ਉੱਪਰ ਤਾਂ ਕਿਤੇ ਵੀ ਨਹੀਂ ਹੋਣ ਲੱਗੇ। ਹਲ ਵੀ ਦੇਖੋ ਕਿਹੋ ਜਿਹਾ
ਜੱਗੇ ਨੇ ਬਾਈ ਕਰ ਲਿਆ ਸਟਾਰਟ ਟਰੈਕਟਰ, ਦੇਖੋ ਆਪਣੇ ਵਾਲਾ।
ਆ ਗੱਲ ਤਾਂ ਆ ਇਹ
ਹੋ ਗਿਆ ਸਟਾਰਟ।
ਹੋ ਗਏ ਤਾਂ ਮੜੀ ਟੁੱਲ ਗਈ।
ਆ ਪੀਟੀਓ ਫੜਦੇ ਨਹੀਂ ਬਾਈ, ਸੋਨਾਲੀਕਾ ਮਗਰ ਦੂਆ ਪਾਉਂਗੇ ਉਹ।
ਉਹ ਘਰ ਵਾਲਿਆਂ ਦੀ ਲੈ ਲਓ ਡੰਡਾ ਤਾਂ ਉੱਥੇ ਹੋਣਾ।
ਮੈਂ ਵੀ ਜੱਗਿਆ। ਲਓ ਜੀ, ਇੱਧਰ ਜੱਗੇ ਵਾਲਾ ਛੱਡਤਾ ਝੋਟਾ।
ਇਹ ਕੰਮ ਦਾ ਪਾਉਂਦਾ ਭੰਗੜੇ ਹੁਣ, ਪਾਉਂਦਾ ਭੰਗੜੇ ਕਿ ਨਹੀਂ?
ਭੰਗੜੇ ਪਾਉਂਦਾ ਅੰਕਲ, ਪਾਉਂਦਾ ਭੰਗੜੇ ਬਾਈ, ਭੰਗੜੇ ਪਾਉਂਦਾ ਬਾਈ ਅੰਕਲ ਵਾਲਾ, ਦੇਖ ਲਓ।
ਵਾਲ ਵੀ ਦਿਖਾ ਦੇ, ਰਵਾਲ ਵੀ।
ਉਹ ਦੇਖੋ, ਕਰੋ ਚੈੱਕ।
ਉਹ ਮਾਲ ਪਾਣੀ ਆ ਗਿਆ ਓਏ ਬਾਈ, ਆ ਗਿਆ ਮਾਲ ਪਾਣੀ, ਸਮੋਸੇ ਆ ਗਏ ਓਏ।
ਆ ਗਏ ਜੀ, ਆ ਗਏ ਬਾਈ। ਗਲਤ ਦਾ ਬਹੁਤ ਬਾਈ ਸਾਡੀ
ਜੱਗਾ ਬੌਸ ਬਾਈ ਬੰਦਿਆਂ ਦੀ ਸੇਵਾ ਪੂਰੀ ਰੱਖਦਾ
ਸੇਵਾ ਕੋਈ ਕਮੀ ਨਹੀਂ। ਵਾਲਾ ਕਿੱਥੇ ਵਾਲਾ
ਬਾਈ। ਓਏ ਕਿਆ ਆ ਗਿਆ, ਸਮੋਸੇ ਆ ਗਏ ਓਏ। ਅਰੇ ਪੂਰੀ ਪੇਟੀ ਉਹ ਆ ਗਈ। ਲੈ ਦੱਬਦੇ ਕਿਤੇ, ਸੇਵਾ ਵੱਲੋਂ ਕੱਚ ਨਹੀਂ ਛੱਡਦੇ ਹੈਗੇ।
ਆ ਦੇਖ ਕੱਪ ਭਰਾ ਚਟਨੀ।
ਜੱਗਾ ਟਰੈਕਟਰ ਦੀ ਟਰਾਈ ਲੈ ਹੋ ਰਹੀ ਹੈ ਜੀ ਉਧਰ। ਬਣ ਗਈ ਗੱਲ, ਸੀਟੀ ਲਾਉਣੀ ਇਹਨੂੰ ਹਲੇ ਤੁਹਾਨੂੰ ਦਿਖਾਉਂਗੇ ਬਾਈ ਬਾਅਦ ਚ।
ਪਈ ਹੈ।
ਹਾਂ
ਮੈਂ ਕਿਹਾ ਘਲਾੜੀ ਵਾਲੀ ਸ਼ੱਕਰ ਨਹੀਂ ਬਣਾਉਂਦੇ ਜੀ, ਜਿਹੀ ਮਿੱਟੀ ਬਣਾਈ ਵੀ ਸ਼ੱਕਰ ਨਹੀਂ ਬਣਾਉਂਦੇ ਬਾਈ, ਇਹੋ ਜਿਹੇ ਜਿੰਨੀ ਮਰਜ਼ੀ ਜਗ੍ਹਾ ਲਓ।
ਕਲਾੜੀ ਵਾਲੇ ਸ਼ੱਕਰ ਨਹੀਂ ਬਣਾਉਂਦੇ ਹੈ ਜੀ, ਜੈ ਜੀ ਮਿੱਟੀ ਬਣਾਈ ਵੀ ਉਰੇ।
ਦੇਖ ਲਓ ਕਿੱਦਾਂ ਦੀ ਮਿੱਟੀ ਬਣਾਈ ਵੀ ਹੈ।
ਅੰਕਲ ਉਰੇ ਆ ਕੇ ਜੀ ਲੱਗ ਜਾਂਦਾ ਏ ਇੱਧਰਲੇ ਏਰੀਏ 'ਚ। ਆ ਡਾਕਟਰ ਆ ਗਿਆ ਵਹਿਮਾਂ ਦਾ, ਡਾਕਟਰ ਵਹਿਮਾਂ ਦਾ ਆ ਗਿਆ ਇੱਧਰ।
ਘੁਮਾਇਓ ਕਿ ਟੂਲ ਇੱਧਰ ਨੂੰ, ਟੂਲ ਤੇ ਲਿਖਿਆ ਹੋਇਆ। ਹਾਂਜੀ,
ਡਾਕਟਰ ਵਹਿਮਾਂ ਦਾ ਟੂਲ ਕਮਾਈ ਦਾ ਬਾਈ ਇੱਥੇ ਰੱਖ।
ਟਰੈਕਟਰ ਵਹਿਮਾਂ ਦਾ।
ਹੈਪੀ ਪੱਕੀ ਡਿਊਟੀ ਹੈ ਤੈਂ ਸਾਹਮਣਾ ਬਾਈ ਹੈ। ਹਾਂ ਅੰਕਲ ਕਿਆ ਹੋ ਗਿਆ?
ਵਾਹ ਹੁਣ ਤਾਂ ਯਾਰ ਆ ਲੈ ਮੂਹਰੇ ਵੀ ਦੇਖ 5 ਕੁਇੰਟਲ ਆ।
ਬਸ ਕਰੀਏ, ਉਹ ਖੜਾ ਕਰਨ ਵਾਲੇ।
ਉਹ ਨਹੀਂ, ਉਹ ਜਾਣ ਦੇ, ਉਹ ਜਾਣ ਦੋ ਬਾਈ, ਉਹ ਬਾਈ ਕਰ
ਹਾਂ ਨਾ ਨਾ ਆਏ ਆਏ ਸਿੱਧਾ। ਨਾ ਨਾ ਹੁਣ ਨਹੀਂ ਬਸ, ਹੁਣ ਤਾਂ ਟਰੱਕ ਟਰੁੱਕ ਚਾਹੀਦਾ।
ਉਹ ਨਹੀਂ, ਕਿਆ ਫਾਇਦਾ ਯਾਰ, ਮਗਰ ਵੀ ਦੇਖ ਭੈਣ ਚੋ 15 ਹਾੜਾ। ਹਾਂ
ਤਸੱਲੀ ਕਰਾਉਣੀ ਆ ਕਹਿੰਦੇ ਹੁਣ।
ਜ਼ੋਰ ਲਵਾਈ ਜਾਂਦਾ ਬਾਈ ਜਾਣ ਕੇ ਹੀ, ਹੁਣ ਕਿਆ ਫਾਇਦਾ।
ਹਾਂ ਢਿੱਡ ਹੋ ਜਾਊਗਾ।
ਨਹੀਂ ਹੁਣ ਤਾਂ ਧੱਕਾ ਯਾਰ, ਉਹ ਹੁਣ ਤਾਂ ਧੱਕਾ ਯਾਰ।
ਹਾਂ ਅੰਕਲ ਜਾਈ ਕੌਣ ਬੜੇ ਆ। ਉਹਦੇ ਉਹਦੇ ਉਧਰ ਦੇਖ, ਉਹਦੇ ਉਹਦੇ ਅੰਕਲ ਬਣ ਗਈ ਗੱਲ। ਚੱਕਦਾ ਮੂੰਹ
ਬਹੁਤ ਜ਼ੋਰ ਲੱਗਦਾ, ਮੂਹਰੇ ਤੇ ਵੀ ਟਾਇਰ ਦੇਖਿਆ ਕਰਦੇ ਆ।
ਆ। ਅੰਕਲ ਵੱਜੂਗੀ ਥਾਪੀ।
60 ਦਾ ਟਰੈਕਟਰ ਨਾ।
ਅੰਕਲ ਖੁਸ਼ ਆ ਹੁਣ?
ਹੁਣ ਇਹ ਤੇ ਉੱਪਰ ਤਾਂ ਰੱਬ ਦਾ ਨਾਮ ਆ, ਬਸ ਕਰੋ।
ਅੰਕਲ ਵਾਲੇ ਦੀ ਬਾਈ ਟਰੈਕਟਰ ਡਰਾਈਵ ਹੋ ਗਈ, ਇਹਨੂੰ ਸੀਟੀ ਲਵਾਉਣੀ ਤੀ, ਇਹ ਵੀ ਚੈੱਕ ਕਰ ਲਿਆ।
ਉਹ ਆ ਤਾਂ ਧੱਕਾ ਹੈ ਫਿਰ।
ਕਹਿੰਦੇ ਇੱਕ ਵਾਰ ਬਾਹ ਕੇ ਦੇਖਣਾ ਅੱਜ ਵੀ, ਇਹ ਵੀ ਚੈੱਕ ਹੋ ਗਿਆ। ਦੇਖੋ ਸੀਟੀ ਬਣਾਈ ਪਈ ਐ ਇਹਦੀ ਬਾਈ, ਇੱਕ ਵਾਰ ਖੋਲੀ ਐ, ਉਹ ਦੁਬਾਰਾ ਲਾਉਂਗੇ।
ਨਾ ਕੋਈ ਧੂਆਂ ਨਾ ਟੁੱਟ ਤੇ ਗਿਆ ਤੋੜ ਤਾਂ।
ਬਣ ਗਈ ਗੱਲ।
ਹਾਂ, ਹੁਣ ਤਾਂ ਯਾਰ ਹੱਦ। ਹੋਰ
ਇੱਧਰ ਮੈਟਰੋ ਵਾਲੀ ਲਾਈਨ ਬੈਠੀ ਹੈ ਜੀ। ਅੰਕਲ।
ਉਹ ਘਰ ਨੂੰ ਲੈ ਚੱਲੋ ਇਹਨੂੰ, ਬਹੁਤ ਸੋਹਣਾ ਬਣ ਗਿਆ ਅੱਜ।
ਹਾਂ।
ਹਾਂ, ਪਰ ਲੋੜ ਹੀ ਨਹੀਂ ਹੈਗੀ ਯਾਰ।
ਨਹੀਂ ਨਹੀਂ ਜੱਗੇ ਬਾਈ, ਦੋ ਕੈਨਾਂ ਤੇਲ ਦੀਆਂ ਪਾ ਕੇ ਚੈੱਕ ਕਰਨਾ ਪੂਰਾ ਜੇ।
ਉਹ ਨਹੀਂ
ਹਾਂ, ਮੈਂ ਕਹਿੰਦਾ ਇੱਕ ਹਾਲ ਹੋਰ ਪਾ ਲਈ ਅੰਕਲ।
ਉਹ ਨਹੀਂ ਨਹੀਂ, ਬਹੁਤ ਹੁਣ ਤਾਂ ਬਈ ਹੱਦ ਆ।
ਹਾਂ। ਹਾਂ,
ਮੋਰਲੇ ਟਾਇਰ ਵੀ ਮਿੱਟੀ ਸਿੱਟਦੇ ਆ ਕੱਢ ਕੇ, 5 ਕੁਇੰਟਲ ਵਜਨ ਮੂਰੇ ਮੈਂ ਨਾ ਰਖਾਉਂਦਾ।
ਉਹ ਟਾਇਰ ਕੋ
ਤੇਰੇ ਕੋਲ 50 ਕਿਲੋ ਲੱਦਦਾ, ਉਹ ਉੱਥੇ ਤੇ ਗਿਰ ਜਾਣਾ ਤਾਂ ਰਾਹ 'ਚ। ਹਾਂ, ਇਹਦਾ ਟਰੈਕਟਰ ਆ ਫਿਰ ਵੀ। ਲਾਈ ਲਾਈ
ਜਾਨ ਹੈਗੀ ਅੰਕਲ, ਜਾਨ।
ਰੇਸ ਵੀ ਨਾਲੇ ਬਾਈ ਨੇ ਕਿ
ਹੁਣ ਬਾਈ ਐਨ ਦੇਖੋ ਵਧੀਆ ਚੱਲਦਾ ਏ।
ਉਹ ਬਾਈ ਹੁਣ ਬਸ ਲੈ ਘਰ ਨੂੰ ਲੈ ਚਲੋ ਹੁਣ।
ਅੰਕਲ ਟਰੈਕਟਰ ਹੀ ਜ਼ਿਆਦਾ ਆਉਂਦੀ ਸੀ।
ਸਾਲਾ ਮੁੰਡਾ ਵੀ ਜੱਗੇ ਦਾ ਕਹੀ ਗਿਆ, ਡੈਡੀ Johndeere ਕਿੱਥੇ ਮੇਰਾ?
ਹਾਂ
ਮੈਂ ਕਿਹਾ ਪੁੱਤ ਕੋਈ ਨਹੀਂ, ਰੋਟੀ ਨਹੀਂ ਚੰਗੀ ਲੱਗਦੀ ਜੇ ਨਾ ਦੇਖੇ ਇਹ।
ਹਾਂ,
ਲੈ ਸਾਰੀ ਉਮਰ ਦੀ ਕਮਾਈ ਲਾਤੀ ਮੈਂ ਯਾਰ।
ਉਹ ਤੇਰੀ ਟਰੈਕਟਰ।
ਹਾਂ, ਆਈ ਆਈ ਕੋ ਦੇਖਿਆ ਤਾਂ।
ਹਾਂ
ਉਹ ਨਹੀਂ ਬਾਈ, ਉੱਪਰ ਨੂੰ
ਅੰਕਲ ਸਿਟੀ ਕਿੱਥੇ ਹੈ
ਸਿਟੀ ਦਾ ਗਵਰਨਮੈਂਟ ਦਾ ਪੁਰਜਾ ਗੈਲੇ ਲੈ ਜਾਣਾ ਸੀ, ਜੇ ਨਾ ਸਾਲਾ ਖਰਾਬ ਕਰੇ ਉਹ ਤਾਂ ਲਾ ਲੂੰਗੇ। ਹਾਂ, ਉਹ ਜੱਗੇ, ਉਹ ਬਾਈ ਨੂੰ ਭੇਜ ਦੇ ਘਰ ਨੂੰ ਚੱਲੀ ਹੁਣ।
ਆਂਦਾ ਪਤਾ ਨੂੰ ਰੌਲਾ ਦਾ
ਆ ਜਾ, ਬਹੁਤ ਵਧੀਆ, ਆ ਜਾ।
ਬਾਈ? ਤੇ ਲਓ ਜੀ ਬਾਈ ਜੱਗਾ ਚਲਾ ਰਿਹਾ ਕਹਿੰਦੇ। ਆ ਦੂਜਾ ਵੀ ਹੈ, ਪਹਿਲਾਂ ਦੂਜਾ ਸੀ ਲਾਇਆ ਪਤਾ ਬਾਈ। ਬੰਦੇ ਚੜ ਗਏ।
ਉਹ ਵੀ ਲਾਣਾ ਧੱਕਾ ਯਾਰ, ਕਿਆ ਫਾਇਦਾ ਭਲਾ ਯਾਰ।
ਅੰਕਲ ਕਿਆ ਹੈ
ਜਾਣਦੇ ਆ ਇੱਕਣ ਕਰਨਾ ਆਪਾਂ, ਘਰ ਨੂੰ ਲੈ ਚਲੋ। ਉਹ ਮੁੰਡਿਆ ਆ ਜਾ, ਚੱਲੀਏ ਹੁਣ ਲਿਆਉਣੇ ਨੂੰ।
ਉਧਰ ਨੂੰ?
ਇੱਧਰ ਇੱਧਰ ਨੂੰ।
ਜੱਗਾ ਖੁਸ਼ ਹੈ ਬਾਈ ਪੂਰਾ, ਅੱਜ ਫੇਰ ਚਲਾ ਕੇ ਦੇਖਿਆ ਇਹਦੇ ਵਾਲਾ ਝੋਟਾ। ਬੰਦੇ ਖੁਸ਼ ਆ ਬਾਈ ਪੂਰੇ।
ਬਣ ਗਈ ਹੁਣ ਤਾਂ।
ਆਮਨੇ ਹੁਣ ਤਾਂ ਨਾ ਚਾਹੇ ਇਹਨੂੰ ਪਾ ਲਾ ਜੱਫਾ ਜੇ ਟੋਜਨ ਲਿਆਂਦਾ।
ਕਾਹਨੂੰ ਟੋਜਨ ਪਾਉਣਾ ਕਿੱਕਰ ਨੂੰ? ਅੰਕਲ ਕਹਿੰਦਾ ਹੁਣ ਤਾਂ ਜਾਂ ਕਿੱਕਰ ਨੂੰ ਪਾ ਲਾ ਜੱਫਾ।
ਅੱਛਾ ਇੰਨਾ ਫੇਰ ਕਰ
ਪਰ ਇਹ ਨਹੀਂ ਬੰਦਾ ਆਦਮੀ ਹੋਣਾ ਵੀ ਤੇ ਬਹਿਣਾ ਨਹੀਂ ਦੇਣਾ ਨਹੀਂ।
ਗੱਲ ਸਹੀ ਹੈ, ਬਿਲਕੁਲ ਸਹੀ ਹੈ।
ਆ ਚੱਲਿਆ ਹਾਲੈਂਡ ਕੋਲ ਜੇ ਅੱਗੇ ਚੱਲਦੀ, ਮੈਂ ਪੈਸੇ ਨਾ ਲਊ ਇਹਨਾਂ ਘਬਰਾਉਣਾ ਪੈਂਦਾ। ਪਹਿਲੇ ਮੀਡੀਅਮ ਦੀ ਵੀ ਚੱਲ ਜਾਈਦਾ।
ਰਾਜਾ ਪਹੁੰਚ ਗਿਆ ਬਾਈ, ਜੱਗੇ ਬਾਈ ਦਾ ਬੇਟਾ।
ਉਹ ਨਾ ਬੈਟਰੀ ਲੈ ਗਿਆ ਜੀ।